ਭਾਈ ਡੂੰਘਾਈ ਨਾਲ ਵਿਚਾਰਿਓ। ਨਿਰਮਲਾ ਸੀਤਾਰਮਨ ਜੀ ਦਾ ਘਰ ਵਾਲਾ ਜੇ ਕਹਿੰਦਾ ਕਿ ਚਾਰ ਸੌ ਪਾਰ ਨਹੀਂ ਹੋਣਾ, ਇਹ ਵੀ ਇੱਕ ਸ਼ਰਾਰਤ ਹੀ ਹੈ। ਕਹਿ ਕਹਿ ਕੇ ਨਾ ਕਹਿ ਕਹਿ ਕੇ ਚਾਰ ਸੌ ਪਾਰ, ਚਾਰ ਸੌ ਪਾਰ ਪੱਕਾ ਹੀ ਤੁਹਾਡੇ ਮਨ 'ਚ ਫਿੱਟ ਕਰ ਦੇਣਾ। ਤੇ ਕਈਆਂ ਨੇ ਕਹਿਣਾ, ਜਿਹੜੇ ਕਮਜ਼ੋਰ ਜਿਹੇ ਹੁੰਦੇ ਨਾ, ਫਿਰ ਉਹ ਕਹਿੰਦੇ ਯਾਰ ਵੋਟ ਇਹਨਾਂ ਨੂੰ ਪਾ ਦੇ, ਇਹਨਾਂ ਦੇ ਚਾਰ ਸੌ ਪਾਰ ਤਾਂ ਹੋਏ ਖੜੇ। ਉਹ ਬਾਬਾ ਜੀ, ਪਿਛਲੀ ਵਾਰੀ ਪੰਜਾਬ 'ਚ ਨਹੀਂ ਪਾਰ ਹੋਏ, ਇਹ ਨਾ ਚੌਦਾਂ 'ਚ ਜਦ ਇਹਨਾਂ ਦੀ ਪੂਰੀ ਚੜ੍ਹਾਈ ਸੀ। ਹਾਂ, ਇਸ ਧਰਤੀ ਨੇ ਜੇ ਇੱਜ਼ਤ ਕੀਤੀ ਹੈ ਤੇ ਵਾਜਪਾਈ ਸਾਹਿਬ ਨੂੰ ਜ਼ਰੂਰ ਪਿਆਰ ਕਰਦੇ ਸੀ, ਕਿਉਂਕਿ ਉਹ ਧਰਮ ਨਿਰਪੱਖ ਗੱਲ ਕਰਦੇ ਸਨ, ਇਨਸਾਨਾਂ ਦਾ ਸਤਿਕਾਰ ਕਰਦੇ ਸਨ, ਉਹ ਇਹ ਜਿਹੀ ਗੱਲ ਨਹੀਂ ਕਰਦੇ ਸਨ। ਮਗਰ ਅੱਜ ਮੈਨੂੰ ਇੱਕ ਗੱਲ ਦੱਸ ਦਿਓ, ਜਿੱਥੋਂ ਜਿਨ੍ਹਾਂ ਸੂਬਿਆਂ ਚੋਂ ਕਿਸੇ ਪੱਤਰਕਾਰ ਨੇ, ਮੈਂ ਇੱਕ ਉਹਦਾ ਭਾਸ਼ਣ ਸੁਣ ਰਿਹਾ ਸੀ, ਐਡਾ ਵਧੀਆ ਉਹਨੇ ਗੱਲ ਕੀਤੀ, ਕਹਿੰਦਾ ਜਿੱਥੋਂ ਪਹਿਲਾਂ ਹੀ ਪੱਚੀ ਸੀਟਾਂ ਆ ਗਈਆਂ ਨੇ, ਹੈ ਹੀ ਪੱਚੀ, ਤੇ ਪੱਚੀ ਦੀਆਂ ਪੱਚੀਆਂ ਆ ਗਈਆਂ, ਹੁਣ ਇੱਥੋਂ ਛੱਬੀ ਕਿਵੇਂ ਕੱਢੋਗੇ? ਮਤਲਬ ਹੰਡਰਡ ਪਰਸੈਂਟ ਪਰਫਾਰਮੈਂਸ ਜੇ ਆਈ ਤਾਂ ਓਨੀਆਂ ਸੀਟਾਂ ਹੋਣੀਆਂ ਜਿੰਨੀਆਂ ਪਿਛਲੀ ਵਾਰੀ ਆਈਆਂ ਸੀ। ਤੇ ਪੰਜਾਬ ਦੀ ਧਰਤੀ ਨੇ ਤਾਂ ਪਿਛਲੀ ਵਾਰੀ ਵੀ ਇਹਨਾਂ ਦੇ ਉਲਟ ਫੈਸਲਾ ਦਿੱਤਾ ਜਦੋਂ ਹਵਾ ਸੀ ਪੂਰੀ, ਚੌਦਾਂ 'ਚ ਵੀ ਫੈਸਲਾ ਉਲਟ ਦਿੱਤਾ। ਇਸ ਲਈ ਭਰਾਵੋ, ਪੰਜਾਬੀਆਂ ਦੇ ਮਨ ਬਣੇ ਨੇ, ਠੀਕ ਹੈ, ਤੁਸੀਂ ਗੁੱਸਾ ਕਰ ਜਾਣਾ, ਪਤਾ ਨਹੀਂ ਸਾਡੀ ਖਬਰ ਲਾਉਣੀ ਨਹੀਂ ਲਾਉਣੀ, ਇਹ ਤੁਹਾਡੇ ਮਾਲਕਾਂ ਤੇ ਬੜਾ ਦਬਾਅ ਰਹਿੰਦਾ ਤੇ ਤੁਸੀਂ ਨੱਪੀ ਉਹਨੇ ਕਿੱਲੀ ਚਾਰ ਸੌ ਪਾਰ, ਤੇਰਾਂ ਜ਼ੀਰੋ। ਉਹ ਬਾਬਾ, ਲੋਕਾਂ ਨੂੰ ਵੋਟਾਂ ਤਾਂ ਪਾ ਲੈਣ ਦਿਓ, ਜਿਨ੍ਹਾਂ ਨੇ ਆਰ ਪਾਰ ਕਰਨਾ ਉਹਨਾਂ ਦੀ ਤਾਂ ਵਾਰੀ ਨਹੀਂ ਹੋ ਰਹੀ ਹਲੇ ਬੀਟਾਂ ਨੱਪਣ ਦੀ। ਇੱਧਰ ਪਹਿਲਾਂ ਹੀ ਫੈਸਲੇ ਸੁਣਾਤੇ, ਉਹ ਰੋਜ਼ ਸ਼ੁਰੂ ਹੋ ਜਾਂਦਾ ਤੇਰਾਂ ਜ਼ੀਰੋ, ਤੇਰਾਂ ਜ਼ੀਰੋ, ਤੇਰਾਂ ਜ਼ੀਰੋ। ਕੋਈ ਕੋਈ ਐਵੇਂ ਵਿਰੋਧੀ ਕਰੀ ਜਾਂਦੇ ਸਮਝੌਤਾ ਸਮਝੌਤਾ, ਭਾਈ ਕੋਈ ਸਮਝੌਤਾ ਨਹੀਂ। ਠੋਕ ਕੇ ਗੱਲ ਕੀਤੀ ਆ ਕਿ ਪੰਜਾਬ ਪਹਿਲਾਂ ਤੇ ਸਮਝੌਤੇ ਮਗਰੋਂ। ਗੱਲ ਕਿਸਾਨ ਦੀ ਕਰੋ, ਗੱਲ ਐਮਐਸਪੀ ਦੀ ਕਰੋ, ਗੱਲ ਧੱਕੇਸ਼ਾਹੀ ਦੀ ਜੋ ਤੁਸੀਂ ਕੀਤੀ ਆ ਉਹਦੀ ਕਰੋ। ਜਦ ਤੱਕ ਇਹ ਮੁੱਦੇ ਪੰਜਾਬ ਦੇ ਐਡਰੈਸ ਨਹੀਂ ਹੋਣੇ, ਕੋਈ ਸਮਝੌਤਾ ਨਹੀਂ। ਤੁਸੀਂ ਵੱਡੀ ਸ਼ਰਾਰਤ ਵੇਖੋ, ਅੱਜ ਜੋਸ਼ੀ ਸਾਹਿਬ ਨੇ ਥੋੜੀ ਜਿਹੀ ਗੱਲ ਕੀਤੀ ਆ, ਇੱਕ ਸਭ ਤੋਂ ਵੱਡਾ ਕਾਰੋਬਾਰੀ ਆ, ਮੈਂ ਉਹਦਾ ਨਾਂ ਨਹੀਂ ਲੈਣਾ, ਜਾਣਦੇ ਤੁਸੀਂ ਵੀ ਹੋ, ਹੁਕਮਰਾਨ ਨਾਲ ਉਹਦਾ ਬੜਾ ਪਿਆਰ ਹੈ। ਉਹਦਾ ਗੁਜਰਾਤ 'ਚ ਸਮੁੰਦਰੀ ਕੰਢੇ ਤੇ ਉਹਦਾ ਇੱਕ ਉਹ ਚੱਲਦਾ ਪੋਰਟ, ਜਿੱਥੋਂ ਸਾਰਾ ਬਿਜ਼ਨਸ ਆਦਾਨ ਪ੍ਰਦਾਨ ਹੁੰਦਾ, ਐਕਸਪੋਰਟ ਇੰਪੋਰਟ ਹੁੰਦੀ ਆ। ਜੇ ਗੁਜਰਾਤ ਤੋਂ, ਮਹਾਰਾਸ਼ਟਰ ਤੋਂ ਪਾਕਿਸਤਾਨ, ਅਫਗਾਨਿਸਤਾਨ ਨਾਲ ਟ੍ਰੇਡ ਹੋ ਸਕਦਾ ਹੈ, ਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਾਹਗਾ ਬਾਰਡਰ ਤੋਂ ਕਿਉਂ ਨਹੀਂ ਟ੍ਰੇਡ ਹੋ ਸਕਦਾ, ਮੈਨੂੰ ਦੱਸਿਆ ਜਾਵੇ। ਇੱਥੋਂ ਆ ਕੇ ਇਹਨਾਂ ਦੇ ਕੈਂਡੀਡੇਟ ਕਹਿੰਦੇ ਅਸੀਂ ਖੁਲਾ ਦਿਆਂਗੇ। ਭਾਈ ਬੰਦ ਕਿਹਨੇ ਕਰਾਇਆ?
ਇਹ ਤਾਂ ਚੱਲਦਾ ਸੀ, ਆਈਸੀਪੀ ਬਾਦਲ ਸਾਹਿਬ ਨੇ ਬਣਵਾਇਆ ਸੀ, ਉਦੋਂ ਡਾਕਟਰ ਮਨਮੋਹਨ ਸਿੰਘ ਜੀ ਦੀ ਸਰਕਾਰ ਸੀ। ਕਾਰੋਬਾਰ ਸ਼ੁਰੂ ਹੋਇਆ ਸੀ, ਇੱਥੇ ਲੋਕਾਂ ਨੂੰ ਨੌਕਰੀ ਮਿਲਣ ਸ਼ੁਰੂ ਹੋਈ, ਰੋਜ਼ਗਾਰ ਸ਼ੁਰੂ ਹੋਇਆ। ਤੇ ਜੇ ਕਾਰੋਬਾਰ ਵਪਾਰ ਵਧੂਗਾ, ਸਭ ਤੋਂ ਪਹਿਲਾਂ ਉਹਦਾ ਬੈਨੀਫਿਟ ਕਿਹਨੂੰ ਹੋਊਗਾ? ਸ੍ਰੀ ਅੰਮ੍ਰਿਤਸਰ ਸਾਹਿਬ ਦੇ ਲੋਕਾਂ ਨੂੰ। ਇੱਕ ਦਿਨ ਮੈਂ ਭਾਸ਼ਣ ਸੁਣ ਰਿਹਾ ਸੀ, ਕਹਿੰਦੇ ਅਸੀਂ ਨਾ ਉਹ ਖੁਲਾ ਦੇਣਾ ਵੀਜ਼ਾ ਸੈਂਟਰ। ਤੇ ਭਾਈ ਇਹ ਵੀ ਦੱਸ ਦਿਓ ਕਿ ਮੋਹਰਾਂ ਵੀ ਲਵਾ ਦੇਣੀ ਆ, ਫਿਰ ਵੀਜ਼ਾ ਵੀ ਦਵਾ ਦੇਣਾ ਕਿ ਇਕੱਲਾ ਸੈਂਟਰ ਹੀ ਖੁਲਾਉਣਾ? ਸੈਂਟਰ ਤਾਂ ਇੱਥੇ ਅੱਗੇ ਬੜੇ ਖੁੱਲੇ ਨੇ, ਪਾਸਪੋਰਟ ਆਫਿਸ ਦਾ ਦਫ਼ਤਰ ਖੁੱਲਿਆ, ਰੋਜ਼ ਆ ਜਾਂਦੇ ਲੋਕ। ਉਹ ਜੇ ਕਰਿਓ ਜੀ, ਉਹਨੂੰ ਸਾਡਾ ਕੰਮ ਨਹੀਂ ਕਰਦਾ। ਤੇ ਇਹੋ ਜਿਹਾ ਵੀਜ਼ਾ ਸੈਂਟਰ ਹੋਣਾ ਜਿਹਦੇ ਵੀਜ਼ਾ ਹੀ ਨਹੀਂ ਲਾਉਣਾ ਕਿਸੇ ਦਾ। ਭਾਈ ਪੰਜਾਬੀਆਂ ਨੇ ਇਹੋ ਜਿਹੇ ਵੀਜ਼ੇ ਦਾ ਕੀ ਕਰਨਾ? ਇਸ ਲਈ ਮੇਰੇ ਵੀਰੋ, ਇਹ ਹਵਾਈ ਗੱਲਾਂ ਕਰਦੇ ਜਿਹੜੇ ਤਾਂ ਰਹੇ ਸੀ ਸਰਕਾਰਾਂ 'ਚ, ਏਡੇ ਏਡੇ ਆਲਾ ਅਫਸਰ ਸੀ, ਉਦੋਂ ਤਾਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਨਹੀਂ ਕੀਤੀ, ਅੱਜ ਕਹਿੰਦੇ ਅਸੀਂ ਗੱਲ ਕਰਾਂਗੇ। ਇਸ ਲਈ ਇਹ ਹਾਂਜੀ ਆਓ ਚਲੋ ਪਤਾ ਹੀ ਆ ਜੀ। ਇਸ ਲਈ ਮੈਂ ਇਹੀ ਬੇਨਤੀ ਕਰਕੇ ਤੁਹਾਡੇ ਵਾਸਤੇ ਕੋਈ ਅੱਗੇ ਆਇਆ ਕਿ ਭਾਈ ਅਸੀਂ ਡਿਫਾਲਟਰ ਬੰਦੇ, ਕਰੈਕਟਰਲੈਸ ਬੰਦੇ ਬਦਲਾਵ ਦੇ ਚੱਕਰ 'ਚ ਸ਼ਿਕਾਰ ਤਾਂ ਹੋ ਗਏ ਆ। ਹੁਣ ਜਿੰਨੇ ਵੀ ਆ ਅੱਗੇ ਇੱਕ ਕੋਈ ਲੀਡਰ ਕਹਿੰਦਾ ਹੁੰਦਾ ਮਾਜਰੇ ਮੂਜਰੇ ਬਚ ਜਾਓ ਇਹਨਾਂ ਸਭ ਤੋਂ, ਇਹਨਾਂ ਦੀ ਰੋਜ਼ ਕੋਈ ਨਾ ਕੋਈ ਖਬਰ ਆ ਜਾਂਦੀ ਹੈ ਜਿਹੜੀ ਸਟੇਜਾਂ ਤੋਂ ਦੱਸਣ ਜੋਗੇ ਨਹੀਂ ਕਿ ਇਸ ਬਦਲਾਵ ਨੂੰ ਵੋਟਾਂ ਪਾਈ।